ਸੁਖਬੀਰ ਸਿੰਘ ਬਾਦਲ ਲਗਾਤਾਰ ਕਿਸਾਨਾਂ ਨੂੰ ਪੈਸੇ ਵੰਡਦੇ ਨਜ਼ਰ ਆਏ, ਡੀਜ਼ਲ ਵੰਡਦੇ ਨਜ਼ਰ ਆਏ ਔਰ ਉਹੀ ਕੰਮ ਸੁਖਬੀਰ ਸਿੰਘ ਬਾਦਲ ਦਾ ਵਿਵਾਦਾਂ ਦਾ ਸਬੱਬ ਬਣ ਗਿਆ। ਆਖਿਰਕਾਰ ਉਸ ਸੇਵਾ ਦੇ ਉੱਤੇ ਸਵਾਲ ਖੜ੍ਹੇ ਹੋਣ ਲੱਗ ਗਏ, ਸਵਾਲ ਖੜ੍ਹੇ ਵੀ ਹੋਏ, ਇਲਜ਼ਾਮ ਵੀ ਲੱਗੇ, ਕਾਊਂਟਰ ਬਿਆਨਬਾਜ਼ੀ ਵੀ ਹੋਈ, ਪਰ ਹੁਣ ਉਸ ਬਿਆਨਬਾਜ਼ੀ ਦੇ ਵਿੱਚ ਕੁਲਦੀਪ ਸਿੰਘ ਧਾਲੀਵਾਲ ਆਮ ਆਦਮੀ ਪਾਰਟੀ ਦੇ ਅਜਨਾਲਾ ਤੋਂ ਵਿਧਾਇਕ ਪੈਂਦੇ ਨਜ਼ਰ ਆ ਰਹੇ ਆ, ਉਹਨਾਂ ਦੀ ਐਂਟਰੀ ਹੁੰਦੀ ਨਜ਼ਰ ਆ ਰਹੀ ਹੈ। ਉਹਨਾਂ ਨੇ ਇਸ ਪੂਰੇ ਮਸਲੇ ਦੇ ਵਿੱਚ ਤੰਜ ਕੱਸਿਆ ਸੁਖਬੀਰ ਸਿੰਘ ਬਾਦਲ ਦੇ। ਆਖਿਰ ਕੀ ਕੁਝ ਬੋਲੇ ਨੇ, ਆਓ ਸੁਣਦੇ।
ਅਸੀਂ ਇਸ ਵੇਲੇ ਨਾਨਕਪੁਰਾ ਇੱਥੇ ਪਿੰਡ ਆ ਵਿਧਾਨ ਸਭਾ ਹਲਕਾ ਅਜਨਾਲੇ ਦਾ, ਔਰ ਗੁੱਜਰਪੁਰਾ, ਨਾਨਕਪੁਰਾ ਇੱਥੇ ਤੇ ਨੈਤਪੁਰਾ, ਇਹਨਾਂ ਪਿੰਡਾਂ 'ਚ ਜਾ ਕੇ ਆਏ, ਲੋੜਵੰਦਾਂ ਨੂੰ ਸਮਾਨ ਦੇ ਕੇ ਆਏ ਹਾਂ, ਜਿਹਨੂੰ ਜਿਹਨੂੰ ਚਾਹੀਦਾ। ਫਸਲਾਂ ਵੇਖ ਕੇ ਆਏ ਹਾਂ, ਲੋਕਾਂ ਦਾ ਕੀ ਨੁਕਸਾਨ ਹੋਇਆ, ਕਿਉਂਕਿ ਅੱਜ ਗਰਦੌਰੀਆਂ ਸ਼ੁਰੂ ਕਰਾਈਆਂ ਤੇ ਸਾਰੇ ਸਰਪੰਚਾਂ ਨੂੰ, ਨੰਬਰਦਾਰਾਂ ਨੂੰ ਕਹਿ ਕੇ ਆਏ ਕਿ ਆਪੋ ਆਪਣੀ ਗਰਦੌਰੀ ਕਰਾਓ, ਘਰਾਂ ਦੇ ਜਿਹੜਾ ਨੁਕਸਾਨ ਹੋਇਆ ਉਹਦੀ ਵੀ ਕਰਾਓ, ਜਿਹੜੇ ਪਸ਼ੂ ਤੁਹਾਡੇ ਮਰ ਗਏ ਆ ਉਹਨਾਂ ਦੀ ਵੀ ਕਰਾਓ, ਝੋਨਾ ਜਿਹੜਾ ਖਰਾਬ ਹੋਇਆ ਉਹਨਾਂ ਦੀ ਵੀ ਕਰਾਓ। ਉਹ ਸਾਰੀਆਂ ਚੀਜ਼ਾਂ ਜਿਹੜੀਆਂ ਸਾਰਿਆਂ ਨੂੰ ਕਹਿ ਕੇ ਆਏ, ਦੱਸ ਕੇ ਆਏ, ਕਿਉਂਕਿ ਸੀਐਮ ਸਾਹਿਬ ਨੇ ਸਪਸ਼ਟ ਤੌਰ ਤੇ ਕਹਿ ਦਿੱਤਾ ਕਿ 15 ਅਕਤੂਬਰ ਤੱਕ ਜਿਹੜਾ ਆਪਾਂ ਮੁਆਵਜ਼ਾ ਦੇਣਾ। ਔਰ ਅਸੀਂ ਅੱਜ ਸਵੇਰੇ ਮੀਟਿੰਗ ਕੀਤੀ ਸਾਰੇ ਅਫਸਰਾਂ ਨਾਲ, ਸਭ ਨੂੰ ਹਦਾਇਤਾਂ ਕਰਤੀਆਂ ਕਿ ਜਿਹੜਾ 15 ਦਿਨਾਂ ਦੇ ਵਿੱਚ ਵਿੱਚ ਤੁਸੀਂ ਸਾਰੇ ਜਾਣੇ ਮਤਲਬ ਜਿਹੜਾ ਉਹ ਸਾਨੂੰ ਗਿਰਦਾਵਰੀ ਕਰਕੇ ਦਿਓ, ਸਰਵੇ ਕਰਕੇ ਦਿਓ, ਤਾਂ ਜੋ ਅਸੀਂ ਲੋਕਾਂ ਨੂੰ ਮਤਲਬ ਜਿਹੜੇ ਆ ਉਹਨਾਂ ਦਾ ਮੁਆਵਜ਼ਾ ਜਿਹੜਾ ਉਹ ਦੇ ਸਕੀਏ। ਦੀਵਾਲੀ ਤੋਂ ਪਹਿਲਾਂ ਪਹਿਲਾਂ ਸਾਡਾ ਮੁਆਵਜ਼ਾ ਜਿਹੜਾ ਬਣ। ਅੱਜ ਗਰਦੌਰੀਆਂ ਹੋ ਗਈਆਂ, 15 ਦਿਨ ਦੇ ਵਿੱਚ ਵਿੱਚ ਸਾਰੇ ਹਲਕੇ ਦੀ ਗਰਦੌਰੀ ਹੋ ਜੂ।
ਤੇ ਕਿੰਨੇ ਦਿਨਾਂ ਤੱਕ ਠੀਕ ਹੈ ਸਰ, ਕਿਹੜੀ ਸਾਰੇ ਅਫਸਰਾਂ ਨਾਲ ਮੀਟਿੰਗ ਕੀਤੀ ਗਈ ਮਾਰਨਿੰਗ, ਕਿਹੜੇ ਕਿਹੜੇ ਅਫਸਰ?
ਹਾਂ, ਅੱਜ ਸਵੇਰੇ ਐਸਡੀਐਮ, ਤਹਿਸੀਲਦਾਰ, ਪਟਵਾਰੀ, ਪੀਡਬਲਯੂਡੀ ਦੇ ਐਸਡੀਓ, ਜੇਈ, ਸਾਰੇ ਮਹਿਕਮੇ ਜਿਨ੍ਹਾਂ ਦੀ ਡਿਊਟੀ ਲੱਗੀ ਆ, ਸਭ ਨੂੰ ਮਤਲਬ ਇਹ ਕਿਹਾ ਗਿਆ ਕਿ ਤੁਸੀਂ ਜਿਹੜਾ ਗਰਦੌਰੀ ਕਰਕੇ ਹਰ ਤਰ੍ਹਾਂ ਦਾ ਸਰਵੇ ਕਰਕੇ ਸਾਨੂੰ ਦਿਓ।
ਕਿੰਨੇ ਦਿਨ ਦਾ ਟਾਈਮ ਦਿੱਤਾ?
15 ਦਿਨ ਦਾ। ਹਾਂ, 15 ਦਿਨ ਚ। ਇਹਦੇ ਵੀ ਤੂੰ ਕਿਹੜੀ ਪਾਰਟੀ ਦਾ ਕਿਹੜੀ ਦਾ ਨਹੀਂ, ਉਹ ਵਿਰੋਧੀ ਵਿਚਾਰੇ ਆਪ ਹੀ ਵਿਹਲੇ ਤੁਰੇ ਫਿਰਦੇ, ਉਹਨਾਂ ਨੂੰ ਆਪ ਹੀ ਪਾਰਟੀ ਬਾਜੀ ਲੱਗਦੀ ਆ। ਅਸੀਂ ਨਹੀਂ ਕਿਸੇ ਨੂੰ ਪੁੱਛਦੇ ਕਿ ਪਾਰਟੀ ਬਾਜੀ ਕੌਣ ਹੈ ਕੌਣ। ਹਰ ਪੀੜਤ ਹੋਣਾ ਚਾਹੀਦਾ ਬੰਦਾ, ਹਰ ਹਰ ਪੀੜਤ ਦਾ ਮੁਆਵਜ਼ਾ ਮਿਲੂਗਾ, ਹਰ ਹਰ ਪੀੜਤ ਨੂੰ ਸਹੂਲਤ ਮਿਲੂਗੀ ਜੋ ਸਰਕਾਰੀ ਤੌਰ ਤੇ ਬਣਦੀ ਹੈ। ਇਸ ਕਰਕੇ ਕੋਈ ਵਿਰੋਧੀ ਪਾਰਟੀਆਂ ਕੀ ਕਹਿੰਦੀਆਂ ਕੀ ਨਹੀਂ ਕਹਿੰਦੀਆਂ, ਕਹੀ ਜਾਣ, ਉਹਨਾਂ ਦਾ ਕੋਈ ਅਸਰ ਨਹੀਂ।
ਸਰ, ਬਾਦਲ ਸਾਹਿਬ ਅਕਸਰ ਨੋਟਾਂ ਦੇ ਨਾਲ
ਉਹ ਜਿਹੜੇ ਨੋਟ ਵੰਡ ਰਹੇ ਉਹ ਤੇ ਤੁਹਾਡੇ ਸਾਹਮਣੇ, ਸਾਡੇ ਕਹਿਣ ਦੀ ਲੋੜ ਨਹੀਂ ਪਈ। ਗਿਆਨੀ ਹਰਪ੍ਰੀਤ ਹੋਣੀ ਜਿਹੜੇ ਦੂਜੇ ਅਕਾਲੀ ਦਲ ਦੇ ਪ੍ਰਧਾਨ, ਉਹਨਾਂ ਨੇ ਕਹਿ ਦਿੱਤਾ ਕਿ ਐਸਜੀਪੀਸੀ ਦੇ ਪੈਸੇ ਆ। ਚਲੋ ਉਹ ਕੀ ਕਰ ਰਹੇ ਆ ਕੀ ਨਹੀਂ, ਅਸੀਂ ਆਪਣਾ ਕੰਮ ਕਰਦੇ, ਤੁਹਾਡੇ ਸਾਹਮਣੇ ਅਸੀਂ ਤਾਂ ਇਹ ਕੰਮ।
ਸਰ, ਬੀਤੇ ਦਿਨੀ ਉਹਨਾਂ ਦਾ ਬਿਆਨ ਆਇਆ ਕਿ 2027 ਚ ਸਾਡੀ ਸਰਕਾਰ ਬਣਾਓ, ਅਸੀਂ ਹਿਮਾਚਲ ਤੋਂ ਲੈ ਕੇ ਪਾਕਿਸਤਾਨ ਤੱਕ ਪੱਕੇ ਬੰਨ ਬਣਾ ਦਾਂਗੇ।
ਉਹ ਤਾਂ ਉਹ ਗੱਲਾਂ ਕਰਦਾ ਸੁਖਬੀਰ ਬਾਦਲ ਜਿਹੜੀਆਂ ਕਦੀ ਹੋਣੀਆਂ ਨਹੀਂ। ਉਹ ਤਾਂ ਬੜੀਆਂ ਗੱਲਾਂ ਕਰਦਾ, ਪਤਾ ਨਹੀਂ ਕੀ ਕਹਿ ਦਿੰਦਾ ਉਹ, ਛੱਡੋ ਉਹਦੀ ਗੱਲ ਹੀ ਸੀਰੀਅਸ ਨਹੀਂ ਲੈਣੀ।